ਨਿਊਜ਼ ਵਿਊਜ਼ ਵੌਇਸਸ ਆਫ ਦ ਗਲੋਬਲ ਇੰਡੀਅਨ ਕਮਿਊਨਿਟੀ ਇੰਡੀਆ ਅਬ੍ਰੋਡ ਪਿਛਲੇ ਦਿਨੀ ਅਮਰੀਕਾ ਨੇ 104 ਭਾਰਤੀਆਂ ਨੂੰ ਡਿਪੋਰਟ ਕਰਕੇ ਅੰਮ੍ਰਿਤਸਰ ਇੰਟਰਨੈਸ਼ਨਲ 에ਅਰਪੋਰਟ ਤੇ ਸੀਸਤਾਰਾ ਜਹਾਜ਼ ਰਾਹੀਂ ਭੇਜਿਆ ਸੀ ਜਿਸ ਤੋਂ ਬਾਅਦ ਉਹਨਾਂ ਭਾਰਤੀਆਂ ਨੇ ਆਪਣੇ ਪਰਿਵਾਰਾਂ ਵਿੱਚ ਜਾ ਕੇ ਆਪਣੀ ਹੱਦ ਬੀਤੀ ਦਸੀ ਜਿਸ ਨੂੰ ਲੈ ਕੇ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਉਹਨਾਂ ਨੇ ਕਿਹਾ ਕਿ 트럼ਪ ਸਰਕਾਰ ਨੇ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਕੀਤੀ ਹੈ ਅਤੇ ਉਹਨਾਂ ਦੱਸਿਆ ਕਿ ਜਿਸ ਤਰੀਕੇ ਨਾਲ ਭਾਰਤੀਆਂ ਨੂੰ ਜਹਾਜ਼ ਵਿੱਚ ਜ਼ੰਜੀਰਾ ਨਾਲ ਜਕੜ ਕੇ ਲਿਆਂਦਾ ਗਿਆ ਹੈ ਅਤੇ ਘੱਟੋ-ਘੱਟ 18 ਘੰਟੇ ਦੇ ਸਫ਼ਰ ਦੇ ਵਿੱਚ ਉਹਨਾਂ ਨੂੰ ਜ਼ੰਜੀਰਾ ਨਾਲ ਜਕੜ ਕੇ ਰੱਖਿਆ ਗਿਆ ਹੈ ਇਸ ਦੀ ਜਿੰਨੀ ਨਿਖੇਦੀ ਕੀਤੀ ਜਾਵੇ ਉਹ ਘੱਟ ਹੈ ਉਹਨਾਂ ਨੇ ਕਿਹਾ ਕਿ ਜੇ 에ਜੰਟ ਡੋਂਕੀ ਲਗਵਾਉਂਦੇ ਹਨ ਉਹ ਵੀ ਬੜਾ ਵੱਡਾ ਸਕੈਂਡਲ ਹੈ ਜਿਸ ਦਾ ਪਰਦਾ ਫਾਸ਼ ਹੋਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਕੱਲ ਡਿਪੋਰਟ ਹੋ ਕੇ ਆਏ ਭਾਰਤੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਪਤਾ ਲੱਗਾ ਕਿ ਜਿਨ੍ਹਾਂ ਵੀ 에ਜੰਟ ਡੋਂਕੀ ਲਗਵਾਉਂਦੇ ਹਨ ਇਹ ਪੰਜਾਬ ਦੇ ਬਾਹਰੀ ਸੂਬਿਆਂ ਤੋਂ ਉਹਨਾਂ ਨੂੰ ਜਹਾਜ਼ ਰਾਹੀਂ ਲੈ ਕੇ ਜਾਂਦੇ ਹਨ। ਇਹ ਵੱਡੇ ਪੱਧਰ ਤੇ ਉੱਪਰ ਗੈਂਗ ਚੱਲ ਰਹੇ ਹਨ ਜਿਸ ਵਿੱਚ ਇਮੀਗ੍ਰੇਸ਼ਨ ਵੀ ਸ਼ਾਮਿਲ ਹੈ। ਅਤੇ ਇਸ ਨੂੰ ਮਨੁੱਖੀ ਤਸੱਦਦ ਦਾ ਵੀ ਨਾਮ ਦਿੱਤਾ ਜਾ ਸਕਦਾ ਹੈ ਉਹਨਾਂ ਕਿਹਾ ਕਿ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੇ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਨਾਲ ਬਹੁਤ ਵਧੀਆ ਸੰਪਰਕ ਬਣਾਏ ਹਨ ਅਤੇ ਚੋਣਾਂ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦਾ ਸਾਥ ਵੀ ਦਿੱਤਾ ਹੈ ਅਤੇ ਇਸ ਲਈ ਅਸੀਂ ਅਪੀਲ ਕਰਦੇ ਹਾਂ ਕਿ ਜੇਕਰ ਅਮਰੀਕਾ ਨੇ ਭਾਰਤੀਆਂ ਨੂੰ ਡਿਪੋਰਟ ਕਰਨਾ ਹੀ ਹੈ ਤਾਂ ਉਹ ਅਮਰੀਕਾ ਦੇ ਵਿੱਚ ਬੈਠੀਆਂ ਸਾਡੀ ਅਸੈਂਬਲੀਆਂ ਨਾਲ ਸੰਪਰਕ ਕਰਨ ਅਤੇ ਭਾਰਤੀਆਂ ਨੂੰ ਉਹਨਾਂ ਦੇ ਹਵਾਲੇ ਕੀਤਾ ਜਾਵੇ ਤਾਂ ਜੋ ਉਹ ਸਹੀ ਤਰੀਕੇ ਨਾਲ ਸਹੀ ਸਲਾਮਤ ਭਾਰਤੀਆਂ ਨੂੰ ਭਾਰਤ ਵਿੱਚ ਵਾਪਸ ਭੇਜਣ ਬੀਤੇ ਕੱਲ ਜਿਹੜਾ ਅਮਰੀਕਨ ਜਹਾਜ਼ ਉੱਤੇ ਜਿਹੜੇ ਸਾਡੇ ਜੁਆ ਸੇ ਤੋਂ ਰਿਪੋਰਟ ਹੋ ਕੇ ਪਾਕਪੀਆ 104 ਪਾਕਪੀਆ ਉਹਨਾਂ ਬਾਅਦੇ ਅੱਜ ਵੀ ਦੇ ਕੱਲ ਤਾਂ ਇਹ ਖਬਰਾਂ ਜਾਦੀਆਂ ਪ੍ਰਕਾਸ਼ਿਤ ਨਹੀਂ ਹੋਈਆਂ ਪਰ ਜਦੋਂ ਉਹ ਬੰਦੇ ਹੋਰ ਮਿਲੇ ਉਹਨਾਂ ਨੇ ਜਿਹੜੀ ਹੱਡ ਬਿੱਤੀ ਸੁਣਾਈ ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਹੱਤਕੜੀਆਂ ਲਾ ਕੇ ਲੈਂਦਾ ਸਾਨੂੰ ਪੈਦਾ ਨੂੰ ਜੰਜੀਰਾਂ ਜਿਹੜੀਆਂ ਉਹ ਮਾਰ ਕੇ ਲੈਂਦਾ ਨੇ ਸਭ ਦਾ ਕੇ ਮਨੁੱਖੀ ਹਦਕਾਦਾਂ ਦੀ ਜਿਹੜੀ ਆ ਬਹੁਤ ਵੱਡੀ ਕੋਰ ਅਲਮਨ ਹੈ ਸਵੇ ਨੂੰ ਤਾਂ ਸਮਝਣ ਦੀ ਲੋੜ ਹੈ ਮੈਂ ਤੁਹਾਨੂੰ ਮੀਡੀਆ ਵਾਲੇ ਦੋਸਤਾਂ ਨੂੰ ਕਹੂੰਗਾ ਕਿ ਇਹ ਜੋ ਕੁਝ ਹੋਇਆ ਜਾਂ ਹੋਣਾ ਆ ਜੇ ਇਹਨੂੰ ਬੜੀ ਕਵੀਤਾ ਨਾਲ ਸਮਝਣ ਦੀ ਲੋੜ ਹੈ ਇੱਕ ਤਾਂ ਮਤਲਬ ਜਿਹੜਾ ਇੰਨੀ ਕਾਲੀ ਦੇ ਵਿੱਚ ਕਮੇਟ ਨੂੰ ਫਾਇਦਾ ਜਹਾਜ਼ ਵਤਿਆ ਗਿਆ ਉਹਨੂੰ ਇੱਥੇ ਲਿਆਂਦਾ ਗਿਆ ਉਹ ਜਿਸ ਢੰਗ ਨਾਲ ਇੰਨੀ ਲੰਮੀ ਫਲਾਈਟ ਦੇ ਵਿੱਚ ਮੇਰਾ ਖਿਆਲ ਜਿੱਥੋਂ ਚੱਲੇ ਉੱਥੋਂ ਘੱਟੋ ਘੱਟ ਵੀ ਜਿੱਦੇ ਸਿੱਦੇ ਵੀ ਆਏ ਹੋਗੇ ਰਸਤੇ 'ਤੇ ਥੋੜਾ ਤੇਲ ਵੀ ਲਿਆ ਹੋਊ ਤੇ 18 ਘੰਟੇ ਤੋਂ ਕੱਢ ਕੇ ਤੇ ਫਲਾਈਟ ਨਹੀਂ ਹੁੰਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ 18 ਘੰਟੇ ਦੀ ਲਗਾਤਾਰ ਫਲਾਈਟ ਦੇ ਉਲੀ ਜਹਾਜ਼ ਉਹ ਜੂਸ ਕੀਤਾ ਗਿਆ ਜਿਹੜਾ ਯਾਤਰੀ ਜਹਾਜ਼ ਨਹੀਂ ਸੀਗਾ ਜਿਹੜਾ ਫੌਜ ਦਾ ਜਹਾਜ਼ ਸੀਗਾ ਜਿਹਦੇ ਚ ਬੰਦਾ ਸੀਟ ਤੇ ਉੱਚ ਕੋਈ ਸੀਟਾ ਸੁਟਾ ਨੂੰ ਨਹੀਂ ਆ ਕੋਈ ਨਹੀਂ ਆ ਥੱਲੇ ਹੀ ਫੱਟੇ ਲੱਗੇ ਹੁੰਦੇ ਆ ਉਹਦੇ ਤੇ ਉਹਨਾਂ ਨੂੰ ਬਾਹਰ ਲੈ ਆਇਆ ਇਹ ਇੱਕ ਬਹੁਤ ਬੈਠਦਾ ਕਿ ਜਿੱਦਾਂ ਉਹਨਾਂ ਨੂੰ ਲੈ ਜਾਂਦਾ ਗਿਆ ਜਹਾਜ਼ ਦੇ ਅੰਦਰ ਕਿਉਂਕਿ ਜਦੋਂ ਬਾਹਰ ਆਏ ਉਦੋਂ ਤੋਂ ਉਹਨਾਂ ਦੀਆਂ ਬੇਟੀਆਂ ਵਗੈਰਾ ਲੱਥੀਆਂ ਸੀ ਪਰ ਜਦੋਂ ਮੁੰਡੇ ਵਿਚਾਰੇ ਉੱਥੋਂ ਬਾਹਰ ਆਏ ਕੱਲ ਉਹਨਾਂ ਨੇ ਬਾਅਦ ਆ ਕੇ ਵਕਫ ਵਕਫ ਥਾਵਾਂ ਤੇ ਜਾ ਕੇ ਆਪਣੇ ਘਰਾਂ 'ਚ ਦੱਸਿਆ ਕਿ ਸਾਨੂੰ ਇਦਾਂ ਇਦਾਂ ਲਿਆਂਦਾ ਗਿਆ। ਇੱਕ ਤਾਂ ਇਹ ਬਹੁਤ ਕਰੂਰ ਕਿਸਨ ਦੀ ਜਿਹੜੀ ਇਹ ਘਟਨਾ ਮੰਨਦਾ ਇਹਨੂੰ ਇਹ ਸਾਥ ਨਾਲ ਸਭ ਉਹਨਾਂ ਨੂੰ অপরাধੀ ਮੰਨ ਲਿਆ ਗਿਆ ਜਦੋਂ ਕਿ ਉਹ অপরাধੀ ਨਹੀਂ ਏ। ਮੈਂ ਉਹਨਾਂ ਨੂੰ অপরাধੀ ਨਹੀਂ ਮੰਨਦਾ। ਉਹਨਾਂ ਦੇ ਨਾਲ ਜਿਹੜਾ ਬਤਿਦਾ ਕੀਤਾ ਗਿਆ ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ। ਉਹ ਪਰਾਧਨੀ ਨਹੀਂਗੇ ਉਹ અપਰਾਧ ਦਾ ਸ਼ਿਕਾਰ ਹੋਗੇ। ਕਿ ਤੁਸੀਂ ਮੇਰੀ ਗੱਲ ਫਿਰ ਨੋਟ ਕਰਿਓ ਉਹ ਪਰਾਧਿ ਨਹੀਂ ਗੇ ਉਹ ਅਪਰਾਧ ਦਾ ਸ਼ਿਕਾਰ ਹੋ ਗੇ ਕਿ ਜਿਹੜਾ ਇਹ ਸਾਰਾ ਸਿਸਟਮ ਆ ਉਹਨਾਂ ਨੇ ਕੱਲ ਮੈਨੂੰ ਦੱਸਿਆ ਕਿ 40 40 45 45 ਲੱਖ ਰੁਪਈਆ ਦਿੱਤਾ ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜੜੇ ਆ ਉਹ ਸਿੱਧੇ ਆ ਉਹ ਸਿੱਧਾ ਅਮਰੀਕਾ ਚ ਜਾ ਕੇ ਉੱਤਰਨਗੇ ਕੋਈ ਗੈਰ ਕਾਨੂੰਨੀ ਮਤਲਬ ਵੀਜ਼ਾ ਨਹੀਂ ਹੈ ਤੇ ਉਹਨਾਂ ਪਚਾਦਿਆਂ ਨੇ ਪੈਸੇ ਵੀ ਤਾਂ ਇੰਨੇ ਦਿੱਤੇ ਉਹਨਾਂ ਨਾਲ ਇਹ ਇੱਕ ਅਪਰਾਧਿਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜੇ ਦੇ ਪੈਸੇ ਲੈ ਕੇ ਝਾਲੀ ਵੀਜਾ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮਕਸੀਕੋ ਵਰਗੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੁੜ ਕੇ ਬਾਹਰ ਜਿਹੜਾ ਠਪਾਇਆ ਗਿਆ ਇੱਕ ਤਾਂ ਵੱਲਾ ਇਹ ਇਹ ਗੱਲ ਜਿਹੜੀ ਆ ਮੈਂ ਕਹਿਣੀ ਚਾਹੁੰਦਾ ਕਿ ਉਹ ਵਿਚਾਰੇ ਜਿਸ ਧੰਗ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ ਜਿਸ ਧੰਗ ਨਾਲ ਪฏิਰਾ ਕੀਤਾ ਗਿਆ ਉਸ ਅਪਵਾਦੀ ਨਹੀਂ ਸੀਗੇ ਤੇ ਮਨੁੱਖੀ ਇੱਜ਼ਤ ਕਦਰਾਂ ਦੀ ਇੱਕ ਇੱਕ ਕੋਰ ਅਲੰਘਣਾ ਇਦਾਂ ਲੈਉਣਾ ਜਿਹੜਾ ਮੈਂ ਸਭ ਦਾ ਕਿ ਬਹੁਤ ਹੀ ਮਾੜਾ ਇਹ ਮੁੰਡਾ ਜਿਹੜਾ ਉਹਨਾਂ ਨੇ ਕੀਤਾ ਕਿ ਉਹਨਾਂ ਨੇ ਕੋਈ ਸਿਰਫ ਕੋਈ ਟੈਲਿਸਟ ਥੋੜੇ ਜਿਹੇ ਚਾਦੇ ਉਹਦੇ ਰੋਟੀ ਦੁੱਤੀ ਕਮਾਉਣ ਗਏ ਉਹਤੇ ਰੋਟੀ ਦੁੱਤੀ ਦੀ ਬਚਾਦੇ ਗਏ ਏਜੰਟਾਂ ਨੂੰ ਪੈਸੇ ਦੇ ਕੇ ਗਏ ਆਪਣੇ 40 40 45 45 ਲੱਖ ਰੁਪਏ ਦੇ ਕੇ ਗਏ ਆਪਣੇ ਪ੍ਰਵਾਰ ਪਾਲਣ ਵਾਸਤੇ ਗਏ ਸੀਗੇ ਪ੍ਰਵਾਰ ਕਰਨ ਵਾਸਤੇ ਨਹੀਂ ਗਏ ਉਹਨੂੰ ਉਹਨਾਂ ਨੇ ਉਹਨਾਂ ਨੇ ਗਾਂਧੇੜਾ ਪ੍ਰਾਧੀਆਂ ਵਾਲਾ ਕੀਤਾ ਗਿਆ ਦੂਜਾ ਜਿਹੜਾ ਸਮਝਣ ਦੀ ਲੋੜ ਹੈ ਜਿਹੜਾ ਉਹਨਾਂ ਕੋਲੋਂ ਕੱਲ ਸੀ ਸਮਝਿਆ ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਜਿਹੜੇ ਏਜੰਟ ਉਹ ਦੁਬਈ ਦੇ ਵਿੱਚ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਗੱਲ ਕਰਕੇ ਸਾਨੂੰ ਨੇ ਭੇਜਿਆ ਕੁਝ ਇੰਡੀਆ ਦੇ ਵੀ ਦੱਸੇ ਉਹਨਾਂ ਨੇ ਦੁਬਈ ਦੇ ਇੱਕ ਮੁੰਡਾ ਲੰਡਨ ਦਾ ਦੱਸਦਾ ਇੱਕ ਮੁੰਡਾ ਕਹਿੰਦਾ ਮੇਰੀ ਦੁਬਈ ਚ ਗੱਲ ਹੋਈ ਦੁਬਈ ਦੇ ਏਜੰਟ ਨੇ ਉਦੋਂ ਉਹ ਉੱਥੋਂ ਚੜੇ ਕੋਈ ਬੰਬਿਓ ਕੋਈ ਦਿੱਲੀਓ ਕੋਈ ਕਿਤੇੋਂ ਚੜ ਕੇ ਉੱਥੇ ਜਾ ਕੇ ਉੱਥੋਂ ਕੇ ਗਏ ਇੱਕ ਤੇ ਜਿਹੜਾ ਇਹ ਮਨੁੱਖੀ ਤਸਕਰੀ ਤੁਸੀਂ ਨੋਟ ਕਰਦੇ ਲੋ ਜਿਹੜਾ ਬੱਚਾ ਬਹੁਤ ਬੋਲਦਾ ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੁੰਦਾ ਇਹ ਇੱਕ ਇੰਟਰਨੈਸ਼ਨਲ ਨੈਟਵਰਕ ਹੈ ਇਹਦੇ ਵਿੱਚ ਦੁਬਈ ਤੋਂ ਲੈ ਕੇ ਬੰਬੇ ਦਿੱਲੀ ਪੰਜਾਬ ਦੇ ਕੁਝ ਹਿੱਸਿਆਂ ਤੋਂ ਲੈ ਕੇ ਲੰਡਨ ਨਿਊਯਾਰਕ ਤੱਕ ਇਹਦੀਆਂ ਜੜ੍ਹਾਂ ਨੇ ਪੂਰੇ ਵਰਲਡਵਾਈਡ ਦੇ ਵਿੱਚ ਚੱਲਦਾ ਜਿਹੜਾ ਇਹ ਇਹ ਜਿਹੜਾ ਗੈਂਗ ਆ ਜਿਹੜਾ ਇਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਇਹ ਜਿਹੜਾ ਮਨੁੱਖੀ ਤਸਕਰੀ ਦਾ ਕੰਮ ਹੈ ਇਕੋ ਯਾਨੀ ਹੈ ਪੂਰੇ ਵਰਲਡ ਦਾ ਇੱਕ ਨੈਟਵਰਕ ਹੈ ਔਰ ਇਹ ਵੀ ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਦੋਟ ਰੱਖਿਓ ਜਿੰਨਾਂ ਬੰਦਿਆਂ ਨੂੰ ਮੈਂ ਕੱਲ ਪੁੱਛਿਆ ਔਰ ਮੈਨੂੰ ਹੋਰ ਵੀ ਬਹੁਤ ਬੰਦਿਆਂ ਨੇ ਦੱਸਿਆ ਕਿ ਇਹ ਬੰਦੇ ਸਾਰੇ ਜਾਂ ਤਾਂ ਦਿੱਲੀ ਤੋਂ ਚੜ੍ਹਦੇ ਜਾ ਕੇ ਜਾਂ ਇਹ ਬੰਬੇਰਗੇ ਸ਼ਹਿਰ ਤੋਂ ਚੜ੍ਹਦੇ ਆ ਵੱਡਿਆ ਸ਼ਹਿਰਾਂ ਤੋਂ ਕਲਕੱਤੇ ਦੇ ਸ਼ਹਿਰਾਂ ਤੋਂ ਚੜ੍ਹਦੇ ਆ ਪੰਜਾਬ ਦੇ ਕਿਸੇ 에ਰਪੋਰਟ ਤੋਂ ਉਹਨਾਂ ਨੇ ਜੂਸ ਨਹੀਂ ਕੀਤਾ ਕਿਤੇ ਕਦੀ ਇੱਥੋਂ ਚੜ੍ਹੇ ਦਿਓ ਇੱਥੋਂ ਚੜ੍ਹਦੇ ਆ ਤਾਂ ਉਸੇ ਲੇ ਪਤਾ ਲੱਗ ਜਾਂਦਾ ਇਹਦਾ ਮਤਲਬ ਕਿ ਉਹ ਜਿਹੜਾ ਨੈਟਵਰਕ ਹੈ ਉਹਨਾਂ ਦੇ ਇਮੀਗ੍ਰੇਸ਼ਨ ਤੱਕ ਵੀ ਲਿੰਕ ਨੇ ਉਹਦੇ ਇਮੀਗ੍ਰੇਸ਼ਨ ਦੇ ਬੰਦੇ ਵੀ ਜਿਹੜੇ ਉਹਨਾਂ ਨਾਲਲੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਆ ਬੰਦਾ ਆ ਰਿਹਾ ਤੈਨੂੰ ਚੜਾਉਣਾ ਇਸ ਕਰਕੇ ਇਹ ਜਿਹੜਾ ਨੈਟਵਰਕ ਹੈ ਇਹਦੀ ਜਾਂਚ ਕਰਨੀ ਚਾਹੀਦੀ ਹੈ ਮੋਦੀ ਸਰਕਾਰ ਨੂੰ ਇੰਡੀਆ ਦੇ ਹੋਮ ਮਿਨਿਸਟਰੀ ਨੂੰ ਕਿ ਇਹ ਇਹ ਕੌਣ ਕੌਣ ਦੇ ਲੋਕ ਜਿਨ੍ਹਾਂ ਦੇ ਜਾਲ ਚ ਫਸ ਕੇ ਲੋਕ ਬਾਹਰ ਚਲੇ ਗਏ ਇਹ ਇਹ ਜਿਹੜਾ ਬਹੁਤ ਜੂਰੀ ਸਵਾਲ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਸੁਪਨੇ ਦਿਖਾਤੇ ਕਿ ਪਤਾਲੀ ਲੱਖ ਰੁਪਈਆ ਦੋ ਚਾਲੀ ਲੱਖ ਰੁਪਈਆ ਦੋ ਉਹ ਇੱਕ ਕੇਸ ਤੇ ਅਧਿਆਨਿਆ ਦਾ ਇਹ ਸੀਗਾ ਕਿਚੇ ਦੋ ਮੁੰਡਿਆਂ ਨੇ 2.5 ਕਰੋੜ ਸਹਿਤ ਕਹਿ ਦੇਈਓ ਮੁੰਡੇ ਕੇ 2.5 ਕਰੋੜ ਰੁਪਇਆ ਦਿੱਤਾ ਦੇਖੋ ਤੁਸੀਂ ਕਿੰਨਾ ਪੈਸਾ ਜਿਹੜਾ ਇਹ ਟਰੈਵਲ ਏਜੰਟ ਜਿਹੜਾ ਲੁੱਟ ਲੁੱਟ ਕੇ ਲੱਗੇ ਸੋ ਦੂਜਾ ਮਤਲਬ ਮੈਂ ਇਹ ਕਿਹੜਾ ਕਹਿੰਦਾ ਤਿੱਥਾ ਜਿਹੜਾ ਮੈਨੂੰ ਕੱਲ ਫੀਲ ਹੋਇਆ ਤੇ ਕੱਲ ਵੀ ਬਹੁਤ ਮੈਨੂੰ ਫੀਲ ਹੋਇਆ ਕਿ ਜੀ ਤੁਸੀਂ ਇੱਕ ਪੋਲਿਟਿਕਸ ਦੇ ਅਧੀਨ ਤੁਸੀਂ ਪੋਲਿਟਿਕਸ ਕਰਦੇ ਹੋ ਭਾਰਤੀ ਜਨਤਾ ਪਾਰਟੀ ਵਾਲੇ ਨੇ ਕੇਂਦਰ ਸਰਕਾਰ ਨੇ ਮਤਲਬ ਪਾਲਟੈਕਸ ਕਰਕੇ ਜਿਹੜਾ ਜਹਾਜ਼ ਦਿੱਲੀ ਜਾਂ ਬੰਬਈ ਚ ਉਤਰਨਾ ਚਾਹੀਦਾ ਸੀਗਾ ਉਹਨੂੰ ਜਾਣਬੁੱਝ ਕੇ ਬਸਰ ਦੇ ਵਿੱਚ ਤਾੜਿਆ ਗਿਆ ਕਿ ਪੰਜਾਬ ਚ ਇਹ ਅਸਅ ਛੱਡਿਆ ਜਾਵੇ ਕਿ ਪੰਜਾਬ ਦੇ ਬੰਦੇ ਹੀ ਮਤਲਬ ਜਿਹੜੇ ਉਹ ਇਸ ਰਸਤੇ ਪਏ ਆ ਪਰ ਕੱਦ ਜਿਹੜੇ ਬੰਦੇ ਆਏ ਉਹਦੇ ਚ 33 ਬੰਦੇ ਤੇ ਮੋਦੀ ਸਾਹਿਬ ਦੀ ਸਟੇਟ ਦੇ ਸੀਗੇ ਗਦਾਰ ਦੇ ਆਪਣੇ ਜਿ ਤੋਂ ਮਤਸ਼ਾਹੇ ਦੋਸਤਾਂ ਦਾ ਹੋਮ ਮਿਨਿਸਟਰ ਹੈ ਤੇ ਜਿੱਥੇ ਪ੍ਰਧਾਨ ਮੰਤਰੀ ਜੀ ਨੇ ਹਰਿਆਣੇ ਦੇ ਯੂਪੀ ਦੇ ਸੀਗੇ ਇੱਕ ਦੋ ਮੁੰਡੇ ਬਾਦਸ਼ਾਹਤਾ ਦੇ ਸੀ ਇਹਦਾ ਵੱਖ-ਵੱਖ ਸਟੇਟਾ ਦੇ ਸੀਗੇ ਪਰ ਤਾਰਿਆਂ ਜਾਣ ਪੁੱਜ ਕੇ ਅੰਬਸਰ ਗਿਆ ਕੁਝ ਲੋਕਾਂ ਨੇ ਕਹਿ ਦੀ ਕਿ ਮਤਲਬ ਮੈਂ ਵੱਜ ਪੜਦਾ ਸੀਗਾ ਕੁਝ ਲੋਕਾਂ ਨੇ ਇਹਨੂੰ ਕਹਿ ਦੀ ਕਿ ਬਦਰਾਮੀ ਮਤਲਬ ਦੇ ਦਲੋਂ ਜਿਹੜਾ ਉਹਨਾਂ ਨੇ ਇੱਥੇ ਜਾਜਤਾ ਪਤਾ ਕਿ ਦੇਸ਼ ਚ ਦਿੱਲੀ ਤਾਦਾਂਗੇ ਤਾਂ ਸਾਡੀ ਬਦਰਾਮੀ ਹੋਊਗੀ ਪਰ ਮੈਂ ਸਮਝਦਾ ਕਿ ਕੋਈ ਚੱਕਰ ਨਹੀਂ ਸਾਦ ਅੰਬਸਰ ਹਦ ਤੱਕ ਅੰਬਦਤ ਸ਼ਾਇਦ ਸ਼ਹਿਰ ਤੜ ਉੱਪਰ ਇਤਤ ਸ਼ਹਿਰ ਹੈ ਗੁਰੂ ਗRAND ਦਾਸ ਦੀ ਨਗਰੀ ਹੈ ਆਏ ਵੀ ਆ ਤੇ ਕੋਈ ਗੱਲ ਨਹੀਂ ਸਤ ਕੱਲੇ ਪੰਜਾਬ ਦੇ ਨਹੀਂ ਜੇ ਸਾਰੇ ਦੇਸ਼ ਦੇ ਬੱਚੇ ਵੀ ਅੰਮ੍ਰਿਤਸਰ ਦੀ ਧਰਤੀ ਤੇ ਉੱਤ ਆਏ ਤਾਂ ਮੈਨੂੰ ਉਹਦੇ ਕੋਈ ਅਰੇਚ ਲੱਗਾ ਦੀ ਗੱਲ ਕੀ ਕੋਈ ਕੋਈ ਉਹ ਐਨਾ ਦੀ ਕੋਈ ਗੱਲ ਹੈ ਸਾਰੇ ਭਾਰਤੀ ਸਾਡੇ ਆ ਸਾਰੇ ਭਾਰਤਾਂ ਦੇ ਸਾਡੇ ਜਾਂ ਸਾਡੇ ਬੱਚੇ ਆ ਸਾਡੇ ਹੀ ਭਾਰਤ ਦੇ ਪਾਦਰੀ ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਆ ਇਸ ਕਰਕੇ ਮੈਂ ਸਮਝਦਾ ਕਿ ਉਹ ਇੱਥੇ ਆਏ ਅਸੀਂ ਕਰਵਾ ਲਿਆ ਕਿ ਸਾਡੀ ਧਰਤੀ ਤੇ ਆ ਕੇ ਉੱਤਰੇ ਸਾਡੇ ਲੋਕਲ ਬੀਰੋਕਰੇਸੀ ਨੇ ਉਹਨਾਂ ਦੀ ਸੇਵਾ ਕੀਤੀ ਚਾਹ ਪਾਣੀ ਪਾਇਆ ਰੋਟੀ ਪਾਣੀ ਹੱਤਾਂ ਦਾ ਉਹਨਾਂ ਨੂੰ ਵਿਚਾਰਿਆਂ ਨੂੰ ਸਾਹ ਸੁਆ ਕਿ ਅਸੀਂ ਆਪਣੀ ਧਰਤੀ ਤੇ ਆ ਗਏ ਉਦੋਂ ਸਾਰੇ ਖੁਸ਼ ਸੀਗੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਅਮਰਸੇ ਆ ਗਏ ਅਮਰਸੇ ਦੀ ਧਰਤੀ ਸਾਰੇ ਇਦਾਂ ਦੀ ਹੈ ਇਹ ਅੱਗੇ ਵੀ ਇਦਾਂ ਕਰਦੇ ਇਹਨੂੰ ਪਤਾ ਇੱਕਾ ਨੂੰ ਦੇ ਬੀਜੇਪੀ ਵਾਲੇ ਸੈਂਟਰ ਵਾਲੇ ਇਦਾਂ ਦੇ ਡਰਾਮੇ ਕਰਨਗੇ ਕਿ ਲੈ ਜਾਓ ਜੀ ਉੱਥੇ ਅਮਰਸੇ ਆਉਂਦਾ ਕੋਈ ਗੱਲ ਨਹੀਂ ਕੋਈ ਆਵੇ ਅਮਰਸੇ ਸਤ ਪਵਿੱਤਰ ਦਿੱਤੀ ਹੈ ਗੁਰੂ ਰਾਮਦਾਸ ਜੀ ਅੰਮ੍ਰਿਤਸਰ ਦੇ ਚ ਦਰਗਾਹਾਂ ਮੰਦਰ ਹੈ ਗੁਰੂ ਰਾਮਦਾਸ ਜੀ ਦਾ ਘਰ ਹੈ ਬਾਦਮੀਕ ਭਗਵਾਨ ਬਾਦਮੀਕ ਜੀ ਦਾ ਘਰ ਹੈ ਕਿ ਸਬਦ ਦਾ ਸੰਝਾ ਘਰ ਹੈ ਸਬਦ ਦਾ ਸੰਝਾ ਸ਼ਹਿਰ ਹੈ ਅਸੀਂ ਨਹੀਂ ਡਰਦੇ ਅਸੀਂ ਕਿਉਂ ਡਰ ਗਿਆ ਯਾਰ ਕਿਹੜੀ ਗੱਲ ਤੋਂ ਡਰ ਗਿਆ ਅਸੀਂ ਸਾਡੇ ਬੰਦੇ ਕੋਈ ਇਹ ਇਹ ਕੋਈ ਕ੍ਰਿਮੀਨਲ ਥੋੜੇ ਸੀਗੇ ਇਹ ਰੋਟੀ ਨੂੰ ਦਿਲੀ ਬਾਹਰ ਗਏ ਬਚਾ ਰਹੇ ਨਹੀਂ ਉਹਨਾਂ ਦੇ ਕਸਮਾ ਜੋ ਹੈ ਤੇ ਉਹ ਅੱਗੇ ਸੋ ਮੈਂ ਕੱਲ ਵੀ ਇਹ ਗੱਲ ਕਹੀ ਸੀ ਅੱਜ ਫੇਰ ਕਹਿ ਦੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਿਛਲੇ ਕਈ ਸਾਲਾਂ ਤੋਂ ਕਹਿੰਦੇ ਰਹੇ ਆ ਕਿ 트럼ਪ ਸਾਹਿਬ ਮੇਰੇ ਬਹੁਤ ਪਿਆਰੇ ਦੋਸਤ ਨੇ 트럼ਪ ਸਾਹਿਬ ਤੇ ਮੈਨੂੰ ਬਹੁਤ ਮਾਣ ਹੈ ਔਰ ਮੈਂ ਬਲੋ ਉਹਨਾਂ ਨੂੰ ਕਹੂੰਗਾ ਕਿ ਮੋਦੀ ਸਾਹਿਬ ਇਹ ਭਾਰਤ ਦੇ ਬੱਚੇ ਸਾਡੇ ਬੱਚੇ ਆ ਤੁਹਾਡੇ ਬੱਚੇ ਇਸ ਦੇਸ਼ ਦੇ ਬੱਚੇ ਆ ਇਹ ਰੋਟੀ ਰੋਜੀ ਦੀ ਬਾਤ ਗਏ ਸਾਡੇ ਕੋਈ ਜੰਗ ਲੜਵੀਂ ਬਾਤ ਗਏ ਤੇ ਤੁਹਾਨੂੰ ਇਹਨਾਂ ਦੀ ਢਾਲ ਬਣਨਾ ਚਾਹੀਦਾ ਔਰ ਟਰੰਪ ਜੀ ਨੂੰ ਕਹਣਾ ਚਾਹੀਦਾ ਕਿ ਅੱਗੇ ਤੋਂ ਪਹਿਲੀ ਗੱਲ ਕਿ ਜਿਹੜੇ ਸਾਡੇ ਬੱਚੇ ਜੇ ਉਹਨਾਂ ਨੇ ਡਿਪੋਟ ਕਰਦੇ ਵੀ ਆ ਉਹ ਸਾਡੇ ਬੱਚੇ ਸਾਡੀਆਂ ਉੱਥੇ ਬੈਸੀਆਂ ਨੇ ਸਾਡੇ ਉੱਥੇ ਅੰਬੈਸਡਰ ਬੈਠੇ ਆ ਸਾਡੇ ਜਿਹੜੇ ਕੂਟਵੀਰ ਅਫਸਰ ਬੈਠੇ ਆ ਸਾਡੀਆਂ ਅਮਰੀਕਾ ਦੇ ਵਿੱਚ ਹੀ 5-7 ਬੈਸੀਆਂ ਨੇ ਸਾਡੇ ਬੰਦਿਆਂ ਨੂੰ ਸਾਡੇ ਮੁੰਡਿਆਂ ਨੂੰ ਸਾਡੇ ਭਾਵੇਂ ਉਹ ਕਿਦਰਾਤ ਦੇ ਆ ਭਾਵੇਂ ਮਾਹ ਦਾਸਪਾ ਦੇ ਕਿਧਰ ਦੇ ਵੀ ਉਹਨਾਂ ਨੂੰ ਉਹ ਸਾਡੀਆਂ ਬੈਸੀਆਂ ਦੇ ਹਵਾਲੇ ਕਰ ਸਾਡੀਆਂ ਬੈਸੀਆਂ ਤੋਂ ਪ੍ਰਬੰਧ ਕਰਕੇ ਉਹਨਾਂ ਨੂੰ ਇੰਡੀਆ ਕਿੱਦਾਂ ਭੇਜਣਾ ਉਨਨਾਂ ਕੋਈ ਘਰ ਨਹੀਂ ਕਿ ਆਪਣੇ ਦਾਦਾ ਜਾਂ ਦੇ ਲੱਦ ਕੇ ਉਹ ਉੱਟੇ ਰਿਪੇਟ ਕਰਦੇ ਫਿਰਦੇ ਆ ਮੈਸੇਜ ਕਰ ਲਈਆ ਮੋਦੀ ਜੀ ਨੂੰ ਮੇਰੀ ਬੇਨਤੀ ਆ ਕਿ ਆਪਣੀਆਂ ਜਿਹੜੀਆਂ ਐਮਬੈਸੀਆਂ ਸਾਡਾ ਵਿਦੇਸ਼ ਵਿੱਚ ਪਦਾਲਾ ਇੰਨਾ ਖਿਲਰਿਆ ਉਹ ਸਭ ਉੱਥੇ ਦੇਣ ਬੰਦ ਕਰਿਓ ਕਿਉਂ ਨਹੀਂ ਦੇਣ ਸਾਡੇ ਬੰਦੇ ਸਾਡੇ ਐਮਬੈਸਡਰ ਬਿੱਤੇ ਉੱਤੇ ਸਾਡੇ ਕੌਂਸਲਰਸ ਦੇ ਨਾਲ ਬੈਠਿਆ ਸਾਂਫਰਾ ਉਸ ਤੋਂ ਅੰਦਰ ਨਿਊਯਾਰਕ ਦੇ ਵਿੱਚ ਸ਼ਿਕਾਗੋ ਦੇ ਵਿੱਚ ਐਲ.ਏ ਦੇ ਵਿੱਚ ਸ਼ਾਰਟਲ ਦੇ ਵਿੱਚ ਸਾਡੇ ਬੰਦੇ ਦੇ ਅੱਗੇ ਤੋਂ ਅਮਰੀਕਾ ਨੇ ਭੇਜ ਰਿਆ ਸਾਡੀਆਂ ਸਾਰੀਆਂ ਸਦ ਬੈਸੀਆਂ ਨੂੰ ਦੇਣ ਸਾਡੇ ਮੈਸੀਜ ਦੇ ਅਧਿਕਾਰੀ ਉਹਨਾਂ ਦੀ ਇੰਡੀਆ ਵਾਪਸੀ ਦਾ ਪ੍ਰਬੰਧ ਕਰ। ਐਦਾਂ ਨਾਲਿਆ ਦਾ ਵਿੱਚ ਜਿੱਦਾਂ ਐ ਕਰ ਲੈਂਦਾ ਜਾਂਦਾ। ਇਹ ਬਹੁਤ ਜਿਹੜਾ ਮਤਲਬ ਮਨੁੱਖੀ ਮਤਲਬ ਜਿਹੜਾ ਉਹ ਅਧਿਕਾਰਾਂ ਦਾ ਕਹਨ ਹੋਇਆ। ਇਸ ਕਰਕੇ ਮਤਲਬ ਜਦੋਂ ਵੀ ਲਵਣੇਕ ਜਦੋਂ ਵੀ ਸਾਡਾ ਕੋ ਬੰਦਾ ਰਿਪੋਰਟ ਕਰਨਾ ਤਾਂ ਲੱਗਦਾ ਕਿ ਬੰਦਾ ਸੀ ਵਾਪਸ ਭੇਜਣਾ ਕੈ ਕਾਨੂੰਨੀ ਆ ਉਹ ਸਾਡੀ ਮੈਸੀਜ ਹੁੰਦੇ। ਸਾਡੇ ਮੈਸਜ ਤੋਂ ਦੇ ਸਾਡੇ ਉੱਤੇ ਜਿਹੜਾ ਅਫਸਰ ਨੇ ਉਹਨਾਂ ਤੋਂ ਦੇ। ਇਹ ਮੈਂ ਇੱਕ ਬੇਨਤੀ ਕਰਨੀ ਸੀਗੀ ਸੋ ਮੈਂ ਫਿਰ ਇੱਕ ਵਾਰ ਫਿਰ ਕਹਿਣਾ ਚਾਹੁੰਦਾ ਕਿ ਸਰ ਮੋਦੀ ਸਾਹਿਬ ਸਮਝ ਆ ਗਿਆ ਕਿ ਤੁਸੀਂ ਬਹੁਤ ਲੰਬੀਆਂ ਬਾਹਾਂ ਕਰਕੇ ਕਹਿੰਦੇ ਸੀਗੇ ਕਿ ਅਬ ਕੀ ਵਾਰ 트ੰਪ ਦੀ ਸਰਕਾਰ ਸੋ ਸਰ ਹੁਣ ਹੁਣ ਵਕਤ ਹੈ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੇ ਹੁਣ ਵਕਤ ਆ ਗਿਆ ਤੁਸੀਂ ਆਪਣੇ ਭਾਰਤੀ ਇਹ ਇਕੱਲੇ ਪੰਜਾਬੀ ਦੀ ਹੋਂਦ ਤੇ ਪੂਰੇ ਭਾਰਤੀ ਮੈਂ ਭਾਰਤੀਆਂ ਦੀ ਗੱਲ ਕਰਦਾ ਸਾਰੇ ਭਾਰਤੀ ਸਾਡੇ ਕੋਈ ਮੈਂ ਨਹੀਂ ਕਹਦਾ ਕਿ ਫਲਾਣਾ ਮਾਸ ਫਲਾਣਾ ਕੋਈ ਹੈ ਜਿਹੜਾ ਬੰਦਾ ਇੰਡੀਆ ਜੰਮਿਆ ਸਾਡਾ ਹੈ ਇਹ ਦੇਸ਼ ਸੀਧੇ ਆਦਮ ਭਗਤ ਸਿੰਘ ਦਾ ਹੈ ਇਹ ਦੇਸ਼ ਸਾਡਾ ਦੇਸ਼ ਹੈ ਇਹ ਦੇਸ਼ ਲਈ ਕਿੰਨੀ ਜੰਗ ਵੰਨੀ ਆ ਫਿਰ ਕੀ ਸਾਡੇ ਕੋਲ ਬੱਚਾ ਜਾਂਦਾ ਰੋਟੀ ਰੋਜੀ ਲਈ ਗਿਆਪ ਚਲਾ ਉਹਨੇ ਕੋਸ਼ਿਸ਼ ਕੀਤੀ ਨਹੀਂ ਕਾਮਯਾਬ ਹੋਇਆ ਉਹ ਕਿਤੇ ਫਸ ਗਿਆ ਤੇ ਇਹਦਾ ਮਤਲਬ ਇਹ ਹੈ ਨਹੀਂ ਕਿ ਅਸੀਂ ਮੂੰਹ ਲਕਾਈਏ ਜਿੱਦਾਂ ਕੱਲ ਦਿੱਲੀ ਦੇ ਵਿੱਚ ਇਹਨਾਂ ਨੇ ਮੂੰਹ ਲਕਾਇਆ ਉਹਦੇ ਹੱਥੋਂ ਸਾਡਾ ਅਸੀਂ ਕਦੀ ਲਕਾਵਾਂਗੇ ਅਸੀਂ ਨਹੀਂ ਲਕਾਵਾਂਗੇ ਸਰ ਕਿਤੋਂ ਵੀ ਆ ਜਾਏ ਬੰਦਾ ਸਾਡੀ ਧਰਤੀ ਦੇ ਉੱਤੇ ਅਸੀਂ ਵੈਲਕਮ ਕਰਾਂਗੇ ਉਹਦਾ ਉਹਦਾ ਜਿਹੜਾ ਵੱਡਾ ਸਹਿਯੋਗ ਹੈ ਉਹ ਅਸੀਂ ਕਰਾਂਗੇ ਅਸੀਂ ਇਦਾਂ ਦੀ ਇਦਾਂ ਦੀ ਮਤਲਬ ਸਿਆਸਤ ਨਹੀਂ ਕਰਦੇ ਕਿ ਪੰਜਾਬ ਨੂੰ ਬਦਨਾਮ ਕਰਦੇ ਹੋ ਸਾਡਾ ਹਰਦਾ ਤੁਹਾਨੂੰ ਪਤਾ ਲੱਗ ਹੀ ਗਏ ਅੱਗੇ ਲੱਗੂਗਾ ਪਤਾ ਤੁਹਾਨੂੰ ਤੁਹਾਨੂੰ ਫਾਗਿਆ ਕੇ ਜਾਂਦੇ ਪਤਾ ਲੱਗੂਗਾ ਕਿਹੜੀ ਕਿਹੜੀ ਸਟੇਟ ਦੇ ਕਿੰਨੇ ਬੰਦੇ ਬਾਹਰ ਚੱਲ ਗਏ ਕਿੰਨੇ ਆ ਰਹੇ ਸੋ ਮੇਰੀ ਬੇਨਤੀ ਹੈ ਕਿ ਅੱਗੇ ਤੋਂ ਕੋਈ ਵੀ ਭਾਰਤੀ ਨੂੰ ਵਾਪਸ ਭੇਜਣਾ ਤੇ ਸਾਡੇ ਜਿਹੜੇ ਉੱਥੇ ਡਿਪਲੋਮੇਟ ਬੈਠੇ ਸਾਡੇ ਜਿਹੜੇ ਵੈਸਟਰ ਬੈਠੇ ਸਾਡੀਆਂ ਜਿਹੜੀਆਂ ਐਮਬੈਸੀਆਂ ਬਟੀਆਂ ਅਮਰੀਕਨ ਸਰਕਾਰ ਸਾਡੇ ਬੰਦਿਆਂ ਨੂੰ ਸਾਡੀਆਂ ਬੈਸੀਆਂ ਦੇ ਵਾਲੇ ਕਦੇ ਤੇ ਸਾਡੀਆਂ ਬੈਸੀਆਂ ਜਿਹੜੀਆਂ ਉਹ ਕੋ ਬੰਦਿਆਂ ਨੂੰ ਵਾਪਸ ਭੇਜਣ ਦਾ ਪ੍ਰਬੰਧ ਕਰ ਬਸ ਮੈਂ ਇਹ ਤੁਹਾਨੂੰ ਮਤਲਬ ਜਿਹੜਾ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਕੱਲ ਉੱਥੇ ਬੱਚਿਆਂ ਨੇ ਨਹੀਂ ਵਿਚਾਰਿਆ ਉਹਨਾਂ ਡਰਦੇ ਆ ਰਸੇਪੋਰਟ ਦੇ ਵਿੱਚ ਕਿਉਂਕਿ ਡਰੇ ਵੀ ਸਾਮੇ ਹੀ ਅੱਜ ساری ਗੱਲ ਬਾਹਰ ਆ ਗਈ ਕਿ ਉਹਨਾਂ ਦਾ ਜਹਾਜ਼ ਦੇ ਵਿੱਚ ਜਿਹੜਾ ਕੀਤਾ ਗਿਆ ਇਹ ਜਿਹੜਾ ਵਿਤਕਲਾ ਉਹਨਾਂ ਨਾਲ ਵਿਤਕਲਾ ਕੈਂਡਾ ਜਿਹੜਾ ਧੱਕਾ ਕੀਤਾ ਗਿਆ ਇਹ ਇਹ ਬਹੁਤ ਗਲਤ ਗੱਲ ਹੋਈ ਇਹ ਨਹੀਂ ਹੋਣੀ ਚਾਹੀਦੀ ਮੈਂ ਇਹਦੀ ਨਿੰਦਾ ਵੀ ਕਰਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਆਪਣੇ ਪੰਜਾਬੀਆਂ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਪਣੇ ਪੰਜਾਬੀਆਂ ਦੇ ਨਾਲ ਡਟ ਕੇ ਖੜੀ ਹੈ ਸਾਡੇ ਬੰਦਿਆਂ ਨੇ ਕੋਈ ਠੀਕ ਹੈ ਮੈਂ ਤਾਂ ਅੱਜ ਵੀ ਕਹਿੰਦਾ ਪਹਿਲੇ ਵੀ ਕਹਿੰਦਾ ਕਿ ਜਿੰਨੇ ਬਾਤ ਜਾਣਾ ਲੀਗਲ ਰਸਤਾ ਬਣਾਓ ਕਾਨੂੰਨੀ ਰਸਤਾ ਬਣਾਓ ਬਸ ਤੇ ਰੋਟੀ ਰੋਜੀ ਲਈ ਕੋਈ ਇੰਦਾ ਚਲਿਆ ਵੀ ਗਿਆ ਤੇ ਸਾਡੂ ਟੈਰਿਸਟ ਦੀ ਹੈ ਜਿੱਦਾਂ ਕੱਲ ਉਹਨਾਂ ਦਾ ਵਿਹਾਰ ਕੀਤਾ ਗਿਆ ਉਹ ਕੋ ਟੈਰਿਸਟ ਨਹੀਂ ਹੈ ਬਜਾਦੇ ਇਸ ਕਰਕੇ ਮੋਦੀ ਜੀ ਆਪਣੀ ਦੋਸਤੀ ਜੇ ਇਹ ਲੋਕਾਂ ਨੂੰ ਦੱਸ ਰਹੇ ਬਾਵਾ ਚੌੜੀਆਂ ਕਰਕੇ ਉਹ ਦੋਸਤੀ ਵੱਤੋ ਫਿਰ ਦੋਸਤੀ ਦਾ ਫਾਇਦਾ ਕੀ ਹੈ ਸਰ ਹੁਣ ਫਿਰ ਦੋਸਤੀ ਦਾ ਫਾਇਦਾ ਕੀ ਹੈ ਜੇ ਭਾਰਤੀਆਂ ਦੇ ਸਿਰ ਦੇ ਉੱਤੇ ਜੇਲਾ ਤੇ ਜਿਹੜਾ ਡੈਪੂਟੇਸ਼ਨ ਦੀ ਤਲਵਾਰ ਲਟਕਦੀ ਹੈ ਉਹਦੇ 'ਚ ਤੁਹਾਨੂੰ ਹੁਣ ਠਾਲ ਵਰਨਾ ਚਾਹੀਦਾ ਮੇਰੀ ਇਹ ਬੇਇੱਜ਼ਤੀ ਹੈ ਤੇ ਮੇਦੀ ਜੜ ਦੂਜੀ ਮੈਂ ਮਤਲਬ ਮਤਲਬ ਅਮਰੀਕਨ ਸਰਕਾਰ ਨੂੰ ਜਾਂ ਮੈਂ ਮੋਦੀ ਸਾਹਿਬ ਨੂੰ ਹੀ ਕਹੂੰਗਾ ਕਿ ਤੁਸੀਂ ਉਹਨਾਂ ਨਾਲ ਗੱਲ ਕਰੋਗੇ ਜੇ ਕੋਈ ਸਾਡਾ ਬੰਦਾ ਹੋਣਾ ਤੇ ਸਾਡੇ ਡਿਪਲੋਮੇਟਾਂ ਨੂੰ ਦਿੱਤੀ ਜਾਵੇ ਸਾਡੇ ਮੈਸਟਰ ਨੂੰ ਸਾਡੀਆਂ ਐਮਬੈਸੀਆਂ ਛੱਡਾ ਜਾਵੇ ਸਾਡੀਆਂ ਐਮਬੈਸੀਆਂ ਨੇ ਸਾਡਾ ਪ੍ਰਬੰਧ ਕਰ ਸਾਡੇ ਬੰਦਿਆਂ ਨੂੰ ਵਾਪਸ ਭੇਜ ਦਿੰਦਾ ਤੁਹਾਡਾ ਬਹੁਤ ਧੰਨਵਾਦ ਮੰਤਰੀ ਸਾਹਿਬ ਵਿਦੇਸ਼ੀ ਨੇ ਉਹਨੇ ਆਪਣੇ ਨਾਗਰਿਕਾਂ ਨੂੰ ਵਾਪਸ ਲੈਣਾ ਚਾਹੀਦਾ ਸਰ ਸਾਡੀ ਡਿਊਟੀ ਪੰਢੀ ਕਲੰਬੀਆ ਦਾ ਦੇਸ਼ ਦੇ ਕਹਤਾ ਕਿ ਅਸੀਂ ਆਪਣੇ ਆਪ ਲਿਆਵਾਂਗੇ ਸਾਡੇ ਨੌਸ ਕਰਨਾ ਚਾਹੀਦਾ ਜੈਸ਼ੰਕਨੋਤ ਪਾਣੀ ਮਰਦੇਤ ਮੋਦੀ ਨੂੰ ਕਹਣਾ ਚਾਹੀਦਾ ਇੱਕ ਦਾ ਇਤਬਾਕ ਕੇ ਕਹਦਾ ਜੈਦਾ ਕਿ ਸਾਡੇ ਬੱਚੇ ਆ ਜਾਂ ਅਸੀਂ ਲੈ ਕੇ ਆਵਾਂਗੇ ਜੋ ਮਰਜ਼ੀ ਹੋਵੇ ਠੀਕ ਹੈ ਜਦੋਂ ਸਾਡੀ ਇੱਥੇ ਅੰਬੈਸੀਆਂ ਬਣੀਆ ਬਹੁਤ ਗੋੜਿਆ ਸਾਡਾ ਉੱਥੇ ਸਾਡੇ ਬੱਚੇ ਉੱਥੇ ਛੱਡੋ ਅਸੀਂ ਆਪੇ ਵਾਪਸ ਲਿਆਵਾਂਗੇ ਸਾਡੀ ਸਰਕਾਰ ਵਾਪਸ ਲਿਆਵੇ ਉਹ ਕੌਣ ਰਿਆਂ ਲੱਦ ਕੇ ਤੇ ਉਹ ਜੰਜੀ ਦਾ ਹੱਥਾਂ ਨੂੰ ਹੱਥ ਘੜੀਆਂ ਲਾ ਕੇ ਲੱਦ ਕੇ ਲਿਓ ਮਤਲਬ ਉਹਨਾਂ ਦੀ ਡਿਗਨਿਟੀ ਜਿਹੜੀ ਹੈ ਉਹ ਸਟੈਂਡ ਰਹਿਣੀ ਚਾਹੀਦੀ ਹੈ ਬਿਲਕੁਲ ਸਟੈਂਡ ਰਹਿਣੀ ਕਾਰਨ ਕੀ ਮੰਨਦੇ ਹੋ ਕਿਉਂ ਅੰਮ੍ਰਿਤਸਰ ਨੂੰ ਕਿਉਂ ਚੁਣਿਆ ਗਿਆ ਨਾਲੇ ਗੱਲ ਵਿਖੀ ਜਾਵੇ ਜਿਹੜੀਆਂ ਵੱਡੀਆਂ ਫਾਇਦਾ ਲਾਉਣੀ ਹੁੰਦੀਆਂ ਤਾਂ ਉਹ ਕਹਿੰਦੇ ਕਿ ਜਿਹੜਾ ਰਨਵੇ ਉਹ ਇਹਦੇ ਵਾਸਤੇ ਸਕਸ਼ਮ ਨਹੀਂ ਆ ਪਰ ਉਹਨੇ ਜਿਹੜਾ ਰਨਵੇ ਕਿੰਨਾ ਸਹੀ ਹੋ ਗਿਆ ਜਿਹੜੀ ਉਹਨਾਂ ਦੀ ਆਰਮੀ ਦਾ ਆ ਕੇ ਉ ਕਿ ਦੇਖੋ ਇੰਨਾ ਨੇ ਫੀਲ ਕੀਤਾ ਕੱਲ ਚਲੋ ਵੋਟਾਂ ਵੀ ਸੀਗੀਆਂ ਦਿੱਲੀ 'ਚ ਬੀਜਪੀ ਨੇ ਫੀਲ ਕੀਤਾ ਹੋਊਗਾ ਟੈਂਦਰ ਨੇ ਫੀਲ ਕੀਤਾ ਕਿ ਪੰਜਾਬ ਭੇਜ ਦੋ ਸਾਨੂੰ ਪਤਾ ਹੀ ਗੱਲ ਹੀ ਕਿ ਜੰਗਪੁੱਝ ਕੇ ਕਾ ਦੇ ਪਰ ਸੰ ਪੰਜਾਬ ਕਦੀ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭਜਦਾ ਪੰਜਾਬ ਕਦੀ ਪਿੱਠ ਨਹੀਂ ਦਿਖਾਉਂਦਾ ਸਾਹਿਬ મોદી ਨੇ ਪਿੱਠ ਦਿਖਾਤੀ ਵੀ ਦਿੱਲੀ 'ਚ ਜਾਇ ਨਹੀਂ ਤਾਦਿਆ ਬੰਬੇ 'ਚ ਜਾਇ ਨਹੀਂ ਤਾਦਿਆ ਅਸੀਂ ਸਾਰੇ ਦੋਸਤਾਂ ਦਾ ਭਾਅ ਕੀ ਜਸਵੀ ਕੋਨੇ ਤਾ ਹੋਗਾ ਕਦੀ ਆਪਣੇ ਪਿੱਠ ਨਹੀਂ ਕਰਾਂਗਾ ਇੱਥੇ ਠੀਕ ਲਾਓਗੇ ਕੋਈ ਗੱਲ ਨਹੀਂ ਕਹਿੰਦੇ ਕੁਦਾਮਦਾਰ ਦੀ ਤਰਤੀ ਹੈ ਯਾਰ ਪੀਰਾ ਬਕੀਰਾ ਦੀ ਤਰਤੀ ਹੈ ਇੱਥੇ ਕਿਹ ਚੀਜ਼ ਦਾ ਘਾਟਾ ਨਹੀਂਗਾ ਅਸੀਂ ਕਿਹ ਅਸੀਂ ਇਹੀ ਥੋੜਾ ਬੇਚੀ ਮਹਿਸੂਸ ਕਰਦੇ ਸਰ ਇਹ ਤਾਂ ਉਹ ਤਾਂ ਸਿਆਸਤਾ ਕਰਦੇ ਆ ਗੱਲਾਂ ਬਹੁਤ ਕਰਦੇ ਆ ਤੇ ਉੱਥੋਂ ਮੇਰੇ ਮੂੰਹ ਨਿਕਾਲਿਆ ਕੱਲ ਵੱਡੀਆਂ ਫਲੈਕਟਾ ਤੁਹਾਡੀ ਗੱਲ ਖੁਦੋਂ ਜਦੋਂ ਚੱਲਣੀ ਆ ਉਦੋਂ ਕਹਿੰਦੇ ਅੰਮਲ ਸਾਹਿਬ ਜੀ 99 ਹਜ਼ਾਰ ਦੀ ਗੱਲ ਜੀ ਫਲਾਣਾ ਨਹੀਂ ਆਗਾ ਜੀ ਤੇ ਹੁਣ ਲਾਣਵੇਂ ਕਿੱਦਾਂ ਬਣ ਗਿਆ ਜੀ ਹੁਣ ਕਿੱਦਾਂ ਆ ਗਿਆ ਉੱਥੋਂ ਸਿੱਧਾ ਹੀ ਇਸ ਕਰਕੇ ਕੱਲ ਵਾਲੀ ਗੱਲ ਬਹੁਤ ਉਹਨਾਂ ਨੇ ਕਟਿਆ ਕੀਤੀ ਪਰ ਮੈਂ ਤਾਂ ਕਹਦਾ ਨਹੀਂ ਅਸੀਂ ਖੜੇ ਮਾਨ ਸਾਹਿਬ ਦੀ ਸਰਕਾਰ ਖੜੀ ਆ ਮੈਂ ਖੜਾ ਮੈਂ ਦੁਨੀਆ ਭਰ ਵਿੱਚ ਜਿੱਥੇ ਵੀ ਗਏ ਸਾਡੇ ਇਹਨਾਂ ਦੇ ਵੀਰ ਨੂੰ ਪਰੋਨਮਾਊਗੀ ਉਹਦੇ ਨਾਲ ਛਟਾਨ ਦੀ ਤਰ੍ਹਾਂ ਖੜਿਆ ਮੈਂ ਸਭ ਨੂੰ ਕਹੂੰਗਾ ਕਿ ਗੱਤ ਤਰੀਕੇ ਨਾਲ ਬਾਅਦ ਨਹੀਂ ਜਾਣਾ ਸਹੀ ਤਰੀਕੇ ਨਾਲ ਜਾਓ ਵਧੀਆ ਟੰਗ ਨਾਲ ਜਾਓ ਪਰ ਦੇਖੋ ਬੰਦਾ ਇੰਦਾ ਚਲਾ ਗਿਆ ਤਾਂ ਯਾਰ ਐ ਥੋੜਾ ਕੋਈ 45 ਲੱਖ ਰੁਪਇਆ ਦੇ ਕੇ ਗਿਆ ਸਾ ਰੋਟੀ ਦੋਜੀ ਲਈ 40-40 ਲੱਖ ਰੁਪਇਆ ਦੇ ਕੇ ਗਿਆ ਸਾਂ ਕਿਸ ਦਾ ਘਰ ਤੋੜ ਕੇ ਥੋੜਾ ਗਏ। ਕਿਉਂ ਬਦਾਦੀ ਨੇ? ਉਹਨਾਂ ਨੇ ਕਿਸੇ ਦਾ ਜਾ ਕੇ ਉੱਥੇ ਲੁੱਟ ਲਿਆ ਕੁਝ। ਉਹ ਤਾਂ ਬਿਚਾਰੀ ਥੋੜੀ ਥੋੜੀ ਲਿ ਗਏ। ਅੱਜ ਤੋਂ ਪਹਿਲਾਂ ਕਿੰਨੇ ਗਏ ਦੁਨੀਆ ਹਜਾਰਾਂ ਲੱਖਾਂ ਤੋਂ ਗਏ ਆ। ਸੋ ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਮੈਂ ਤੇ ਹਰ ਕਿਸ ਨੂੰ ਕਹਿੰਦਾ ਕਿ ਯਾਰ ਗੈਰਕਾਨੂੰਨੀ ਟੰਗ ਨਾ ਨਾ ਜਾਓ। ਪਰ ਜੋ ਕੁਝ ਕੱਲ ਹੋਇਆ ਉਹ ਬਹੁਤ ਨਿੰਦਣਯੋਗ। ਮਨੁੱਖੀ ਅਦਕਾਰਾਂ ਦੀ ਕੋਹ ਲਾ ਲੰਗਣਾ ਹੋਈ ਆ ਜਿਹੜੀ ਨਹੀਂ ਜਿਉਣੀ ਚਾਹੀਦੀ। ਉਹਦਾ ਕਿਹ ਤੋਂ ਕੋਈ ਬੰਦਾ ਐਦਾਂ ਜਿਹੜਾ ਇੰਡੀਆ ਨਾ ਲੈਂਦਾ।